ਪਰਮ ਪੂਜ ਸੰਤ ਮਹਾਰਾਜ ਜੀ ਰਤਵਾੜਾ ਸਾਹਿਬ ਵਾਲੇ, ਸੰਤ ਮਾਤਾ ਬੀਜੀ ਜੀਓ, ਜਿਨ੍ਹਾਂ ਤੇ ਬਾਣੀ ਦੀ ਟੁਕ ਬਾਣੀ ਤੁਕ ਪੂਰੀ ਢੁਕਦੀ ਹੈ। ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ, ਇਹ ਆਪ ਜੀ ਨੇ ਸਿੱਧ ਕਰਕੇ ਦੱਸਤਾ। ਦੂਜਾ, ਸਗਲ ਧਰਮ ਮੇ ਗ੍ਰਿਹਸਤ ਪ੍ਰਧਾਨ ਹੈ, ਇਹ ਵੀ ਪ੍ਰਤੱਖ ਕਰਕੇ ਦੱਸਿਆ ਵੀ ਗ੍ਰਿਹਸਤ ਧਰਮ ਕਿਹੋ ਜਿਹਾ ਹੁੰਦਾ, ਕਿਸ ਤਰ੍ਹਾਂ ਨਿਭਾਈਦਾ। ਮਿਸਾਲ ਹੈ ਆਪ ਜੀ ਦਾ ਜੀਵਨ, ਉਹਨੂੰ ਪੜ੍ਹਿਆ ਜਾਵੇ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਇਹ ਪੁਸਤਕ ਹੈ, ਰਤਵਾੜਾ ਸਾਹਿਬ ਤੋਂ ਰਿਲੀਜ਼ ਹੁੰਦੀ ਹੈ, ਇੱਕ ਭਾਗ ਦੋ ਭਾਗ। ਬੜੇ ਸਰਲ ਸ਼ਬਦਾਂ 'ਚ ਪ੍ਰੋਫੈਸਰ ਗੁਰਦੇਵ ਸਿੰਘ ਹੋਰਾਂ ਨੇ ਉਹ ਲਿਖੀ ਹੈ, ਮਿਹਨਤ ਕਰਕੇ। ਫਿਰ ਮਹਾਂਪੁਰਸ਼ਾਂ ਨੇ ਆਪ ਉਹ ਸੁਣੀ ਹੈ ਉਹਨਾਂ ਤੋਂ, ਵਿੱਚ ਜੋ ਲਿਖਿਆ ਗਿਆ ਗਲਤ ਤਾਂ ਨਹੀਂ ਲਿਖਿਆ। ਪੂਰਾ ਜੀਵਨ ਤਾਂ ਮਹਾਂਪੁਰਸ਼ਾਂ ਦਾ ਮਹਾਂਪੁਰਸ਼ ਹੀ ਜਾਣਦੇ ਹੈ, ਪਰ ਜਿੰਨਾ ਵੀ ਲਿਖਿਆ ਉਹਦੇ ਤੋਂ ਬਹੁਤ ਸੇਧ ਮਿਲਦੀ ਹੈ। ਗ੍ਰਹਿਸਤੀ ਜੀਵਨ ਕਿਹੋ ਜਿਹਾ ਹੁੰਦਾ ਹੈ, ਗੁਰਸਿੱਖ ਦਾ ਜੀਵਨ ਕਿਹੋ ਜਿਹਾ ਹੈ, ਕਿਸ ਤਰ੍ਹਾਂ ਉਹ ਆਪਣੇ ਰੋਲ ਅਦਾ ਕਰਦਾ ਹੈ, ਫਰਜ਼ ਨਿਭਾਉਂਦਾ ਹੈ। ਅਭੇਦ ਹੋਏ ਗੁਰੂ, ਪਰ ਜਿਹੋ ਜਿਹੀ ਸਟੇਟਸ ਹੈਗਾ ਆਪ ਜੀ ਦੀ ਅਵਸਥਾ ਹੈ, ਉਹਦੇ ਵਿੱਚ ਦੀ ਵਿਚਰ ਕੇ ਦਿਖਾਇਆ ਪ੍ਰੈਕਟੀਕਲ।